ਕਦੋਂ ਦਾ ਲਾਈ ਨਾ ਪੀਤਾ ਤਾਂ ਛੱਡ ਪਰਾਂ ਤੂੰ ਇਹਦਾ ਬਾਹਲਾ ਇੰਟਾਂ ਤੇ ਜਾਊ ਗੱਲ ਹੋਰ।
ਨਾ ਹੀ ਲਾਈਏ ਫਿਰ ਬਾਜੂਗੀ। ਲੈ ਬਾਈ ਐ ਕਰ, ਪੂਰੀ ਪੰਜਾਹ ਦੀ ਦੇ ਯਾਰ, ਪੰਜ ਦੀ ਸੱਟ ਮਾਰੀ ਐ।
ਪੰਜ ਸੱਤ ਸਾਨੂੰ ਘੱਟ ਹੋਰ ਦੇ ਚੱਕ ਯਾਰ, ਤੂੰ ਸੱਟ ਅਸੀਂ ਪੰਜ ਉੱਨੀ ਮਾਰੀ ਚੱਕ।
ਪਾਠ
ਇੱਕ ਪੰਜ ਦੀ
ਹਾਂ ਚੱਕ।
ਜੀ ਨਾ ਲੈ, ਕਿਸੇ ਗੱਲੋਂ ਐ ਵੀ ਕਹੇ ਨਾ,
ਅਜੀ ਨਹੀਂ ਹੁਣ ਤੈਨੂੰ ਸੌ ਪੰਜਾਹ ਘੱਟ ਦੇਗੇ।
ਕਿਸੇ ਗੱਲੋਂ ਦੱਸ ਕਾਮੀ ਆ ਅਗਲੇ,
ਬੱਕਰੀ ਸਾਲੀ ਹੈ ਹੀ ਬਹੁਤ ਤੋਤਾ, ਬੜੀ ਸੁਨੱਖੀ।
ਕਿਸੇ ਗੱਲੋਂ ਵੀ, ਕਿਸੇ ਗੱਲੋਂ ਖਾਮੀ ਕੋਈ ਬੱਚੇ ਨੂੰ ਲੈ ਆ ਗਿਆ ਬੱਚਾ ਉਹ ਵੀ ਲੈ ਲੈ ਲੱਤੀ ਉਂਗਲੀ ਦੀ ਬੱਚੇ ਨੂੰ।
ਬੱਚੇ ਵੀ ਆਪੇ ਚੱਲਦੀ ਹੈ ਕਿ ਐ ਨਹੀਂ।
ਕਿਉਂ
ਹੂੰ ਉਹ ਖੜਾ, ਉਹ ਖੜਾ।
ਮੈਂ ਕਿਹਾ ਤੂੰ ਇਹਨਾਂ ਦੇ ਨਾਲ ਇੱਧਰ ਇੱਧਰ।
ਨਹੀਂ ਨਹੀਂ, ਆ ਖੜਾ।
ਆ ਰੇ ਕੋਈ ਨਹੀਂ, ਕੋਈ
ਮੈਂ ਭੁੱਲ ਗਿਆ, ਮੈਂ ਕਿਹਾ ਇਹਨਾਂ ਦੇ ਨਾਲ ਦਾ। ਹਾਂ ਕਿਵੇਂ ਕਰਾਂ?
ਹੈਗੇ ਅਸੀਂ ਦੋਵੇਂ।
ਪੰਜਾਹ ਲਾਤਾ।
ਅੱਜ ਪੰਜ ਹਜ਼ਾਰ ਦਾ।
ਬਸ ਬਸ ਬਸ।
ਓ ਭਾਈ ਉਹ ਕਹਿੰਦੇ ਕੇਸ ਕਰੜਾ ਹੁੰਦਾ ਜਾਂਦਾ, ਦੋ
ਹਾਂਜੀ,
ਉਹ ਕਹਿੰਦੀ ਰਹਿਣ
ਉੱਤੇ ਪੰਜਾਹ ਦੀ।
ਦੋ ਸਾਨੂੰ ਹੋਰ ਘੱਟ ਦੇ ਦੇ।
ਇਹ ਗੱਲ ਕਿੱਧਰ ਨੂੰ ਜਾਂਦੀ ਹੈ?
ਬਸ ਫਿਰ ਕਿਵੇਂ ਤੂੰ ਕਹਿਣਾ ਉਹ ਵੀ ਚੱਲ ਚੱਲੀ ਚੱਲੂ।
ਕੇਸ ਕਾਲਡਾ ਭਾਈ ਉਹਦਾ ਮਨ ਜਮਾ ਕੇ ਲਿਓ,
ਉਹ ਮਿੰਟ।
ਸਾਡਾ ਤਾਂ ਜੰਮਿਆ ਵਾ।